ਹੁਣ ਤੱਕ ਤੁਸੀਂ IELTS ਤੋਂ ਬਾਅਦ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀਆਂ ਦੇ ਮਾਮਲੇ ਤਾਂ ਸੁਣੇ ਹੋਣੇ, ਪਰ ਇੱਥੇ ਤਾਂ ਹੱਦ ਦੀ ਵੀ ਹੱਦ ਹੋ ਗਈ, ਜਿੱਥੇ IELTS ਕਰਵਾਉਣ ਦੇ ਨਾਂ ਤੇ ਹੀ ਪੈਂਤੀ ਤੋਂ ਚਾਲੀ ਮੁੰਡੇ ਕੁੜੀਆਂ ਨਾਲ ਠੱਗੀਆਂ ਵੱਜ ਗਈਆਂ, ਜਿੱਥੇ ਇਹਨਾਂ ਵਿਦਿਆਰਥਣਾਂ ਤੋਂ ਫੀਸਾਂ ਜਮ੍ਹਾਂ ਕਰਵਾ ਲਈਆਂ ਗਈਆਂ ਤੇ ਮੁੜ ਕੇ IELTS ਸੈਂਟਰ ਦਾ ਮਾਲਕ ਸੈਂਟਰ ਹੀ ਬੰਦ ਕਰਕੇ ਭੱਜ ਗਿਆ। ਜੀ, ਮਾਮਲਾ ਹੈ ਹੁਸ਼ਿਆਰਪੁਰ ਦੇ ਆਕਾਸ਼ IELTS ਟ੍ਰੇਨਿੰਗ ਸੈਂਟਰ ਦਾ। ਤੇ ਜਦੋਂ ਇਹਨਾਂ ਕੁੜੀਆਂ ਨੇ ਜਮ੍ਹਾਂ ਕਰਵਾਏ ਆਪਣੇ ਬਾਰਾਂ ਤੋਂ ਤੇਰਾਂ ਹਜ਼ਾਰ ਰੁਪਏ ਵਾਪਸ ਮੰਗੇ ਤਾਂ IELTS ਸੈਂਟਰ ਦੇ ਮਾਲਕ ਦੀ ਪਤਨੀ ਦਾ ਕਹਿਣਾ ਸੀ ਕਿ ਉਹਨਾਂ ਨੂੰ ਤੰਗ ਨਾ ਕਰੋ, ਨਹੀਂ ਤਾਂ ਉਹ ਸੁਸਾਈਡ ਕਰ ਲੈਣਗੇ। ਤੁਸੀਂ ਇਲਜ਼ਾਮ ਇਹਨਾਂ ਵਿਦਿਆਰਥਣਾਂ ਦੇ ਮੂੰਹੋਂ ਸੁਣ ਲਓ।
ਸ਼ਾਮ ਚੌਰਾਸੀ ਤੋਂ ਬਿਲੋਂਗ ਕਰਦੀ ਹਾਂ ਤੇ ਸਾਨੂੰ ਤਿੰਨ ਮੰਥ ਹੋ ਗਏ ਸੀ ਅਸੀਂ ਇੱਥੇ IELTS ਕਰਦੇ ਸੀਗੇ ਤੇ ਸਾਨੂੰ ਥੋੜੇ ਦਿਨ ਪਹਿਲਾਂ ਪਤਾ ਲੱਗਾ ਕਿ ਇੱਥੇ ਤਾਂ ਸਰ ਨਹੀਂ ਆ ਰਹੇ ਹੈਗੇ ਤੇ ਅਸੀਂ ਪੇਪਰ ਵੀ ਫਿਲ ਕੀਤਾ ਹੋਇਆ ਸੀਗਾ। ਬਾਰਾਂ ਹਜ਼ਾਰ ਤਿੰਨ ਸੌ ਰੁਪਏ ਅਸੀਂ ਫੀਸ ਦਿੱਤੀ ਸੀਗੀ ਤੇ ਅੱਧੇ ਬੱਚਿਆਂ ਨੇ ਤਾਂ ਜ਼ਿਆਦਾ ਦਿੱਤੀ ਹੋਈ ਸੀ ਫੀਸ, ਬਾਰਾਂ ਹਜ਼ਾਰ ਤੇਰਾਂ ਹਜ਼ਾਰ ਦਿੱਤੀ ਹੋਈ ਸੀਗੀ। ਤੇ ਸਾਨੂੰ ਪਰਸੋਂ ਪਤਾ ਲੱਗਾ ਕਿ ਕਿ ਸਰ ਤਾਂ ਆ ਨਹੀਂ ਰਹੇ ਹੈਗੇ ਤੇ ਨਾਲੇ ਉਹ ਸਾਡੇ ਪੈਸੇ ਵਗੈਰਾ ਲੈ ਕੇ ਸਾਰਾ ਕੁਝ ਚਲੇ। ਅਸੀਂ ਉਹਨਾਂ ਦੀ ਵਾਈਫ ਤੋਂ ਪੁੱਛਿਆ ਤੇ ਉਹ ਕਹਿੰਦੇ ਕਿ ਮੇਰੇ ਘਰੇ ਨਾ ਆਓ, ਮੈਂ ਸੁਸਾਈਡ ਕਰ ਲੈਣੀ, ਮੈਂ ਬਹੁਤ ਤੰਗ ਆ ਚੁੱਕੀ ਹਾਂ। ਤੇ ਉਹ ਕਹਿੰਦੇ ਕਿ ਜੇ ਤੁਸੀਂ ਵਾਰ-ਵਾਰ ਮੈਨੂੰ ਇਸ ਤਰ੍ਹਾਂ ਕਰਦੇ ਪਏ ਤਾਂ ਅਸੀਂ ਸੁਸਾਈਡ ਕਰ ਲੈਣੀ। ਅਸੀਂ ਇੰਸਟੀਟਿਊਸ਼ਨ IELTS ਕਰਦੇ ਪਏ ਸੀਗੇ ਤੇ ਉਸ ਅਸੀਂ ਪੇਪਰ ਫਿਲ ਕੀਤਾ ਹੋਇਆ ਸੀਗਾ ਕਾਫੀ ਬੱਚਿਆਂ ਨੇ, ਤਾਂ ਉਹ ਸਾਡੇ ਪੈਸੇ ਲੈ ਕੇ ਦੌੜ ਕੇ ਤੇ ਹੁਣ ਸਾਨੂੰ ਕੁਝ ਨਹੀਂ ਦੱਸ ਰਹੇ ਕਿ ਕਿੱਥੇ ਹੈ ਜਾਂ ਕਿੱਥੇ ਨਹੀਂ।
ਕਿੰਨੀ ਫੀਸ ਸੀਗੀ ਉੱਥੇ ਦੀ?
ਅੱਧੇ ਬੱਚਿਆਂ ਤੋਂ ਤਾਂ ਤੇਰਾਂ ਹਜ਼ਾਰ ਛੇ ਸੌ ਲਈ ਸੀ ਤੇ ਸਾਡੇ ਕੋਲੋਂ ਬਾਰਾਂ ਹਜ਼ਾਰ ਤਿੰਨ ਸੌ ਲਈ ਸੀ, ਕਈਆਂ ਤੋਂ ਹੋਰ ਵੀ ਜ਼ਿਆਦਾ ਲਈ ਸੀਗੀ।
ਤੇ ਜਿਹੜੇ ਇੰਸਟੀਚਿਊਟ ਵਾਲੇ ਹੈਗੇ, ਉਹ ਕਿੱਥੇ ਗਿਆ?
ਕੋਈ ਇਨਫੋਰਮੇਸ਼ਨ ਨਹੀਂ ਦੇ ਰਹੇ, ਸਟਾਫ ਵਾਲੇ ਵੀ ਕੋਈ ਇਨਫੋਰਮੇਸ਼ਨ ਨਹੀਂ ਦੇ ਰਹੇ।
ਤੇ ਤੁਸੀਂ ਹੁਣੀ ਕਹਿ ਰਹੇ ਸੀਗੇ ਕਿ ਉਹਨਾਂ ਦੀ ਵਾਈਫ ਕਹਿ ਰਹੀ ਹੈ ਕਿ ਜੇ ਤੁਸੀਂ ਉਹ ਉਹ ਕੀ ਮੈਟਰ ਹੈਗਾ?
ਹਾਂਜੀ, ਉਹਨਾਂ ਦੀ ਵਾਈਫ ਵੀ ਕਹਿ ਰਹੀ ਹੈ ਕਿ ਜੇ ਤੁਸੀਂ ਮੈਨੂੰ ਤੰਗ ਕੀਤਾ, ਮੇਰੇ ਘਰੇ ਆਏ, ਤਾਂ ਮੈਂ ਸੁਸਾਈਡ ਕਰ ਲੈਣੀ ਹੈ।
ਉੱਥੇ ਇਸ ਤੇ ਵਿਦਿਆਰਥਣਾਂ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਵੀ ਮਾਮਲੇ ਤੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਾਡੇ ਕੋਲ ਇੱਕ ਕੰਪਲੇਂਟ ਆਈ ਹੈਗੀ ਆ, ਜਿਹੜੀ ਸਟੂਡੈਂਟਸ ਨੇ ਦਿੱਤੀ ਆ, ਜਿਹਦੇ ਵਿੱਚ ਆਕਾਸ਼ਵੀਰ ਸਿੰਘ ਪੁੱਤਰ ਬਲਵੀਰ ਸਿੰਘ ਦੇ ਉੱਤੇ ਜਿਹੜੀ ਉਹਨਾਂ ਨੇ ਐਲੀਗੇਸ਼ਨ ਲਗਾਇਆ ਕਿ ਉਹ IELTS ਦੀ ਅਕੈਡਮੀ ਚਲਾਉਂਦਾ ਵਾ ਤੇ ਉਹਨੇ ਉਹਨਾਂ ਦੇ ਜਿਹੜੇ IELTS ਦੇ ਪੇਪਰ ਵਾਸਤੇ ਪੈਸੇ ਹੈਗੇ ਉਹ ਲੈ ਲਏ ਸੀ ਤੇ ਉਹ ਪੈਸੇ ਲੈਣ ਤੋਂ ਬਾਅਦ ਵਿੱਚ IELTS ਦਾ ਪੇਪਰ ਅਪਲਾਈ ਨਹੀਂ ਕੀਤਾ ਉਹਨਾਂ ਦਾ ਤੇ ਉਹ ਫਰਾਰ ਹੋ ਗਿਆ। ਅਸੀਂ ਉਸ ਮਾਮਲੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਤੇ ਜਲਦੀ ਇਹ 'ਚ ਆਪਾਂ ਲੀਗਲ ਐਕਸ਼ਨ ਲਵਾਂਗੇ।
ਕਾਬਿਲੇ ਗੌਰ ਹੈ ਕਿ Punjab 'ਚ ਨ ਜਾਣੇ ਕਿੰਨੇ ਅਜਿਹੇ IELTS ਟ੍ਰੇਨਿੰਗ ਸੈਂਟਰ ਨੇ ਜੋ ਐਵੇਂ ਹੀ ਧੱਕੇ ਨਾਲ ਚੱਲ ਰਹੇ ਨੇ, ਕੋਈ ਮਨਜ਼ੂਰੀ ਨਹੀਂ ਹੈ ਤੇ ਕੋਈ ਕੁਝ ਨਹੀਂ, ਤੇ ਇਹਨਾਂ ਦਾ ਕੰਮ ਹੀ ਭੋਲੇ ਭਾਲੇ ਨੌਜਵਾਨਾਂ ਨਾਲ ਠੱਗੀ ਮਾਰਨ ਦਾ ਹੈ। ਹੁਸ਼ਿਆਰਪੁਰ ਤੋਂ ਸੁਨੀਲ ਲਾਖਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।